ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਗੱਲ ਕਰਦੇ ਹਾਂ ਜੀ ਜਿਹੜਾ ਪੰਜਾਬ ਸਰਕਾਰ ਨੇ ਕਿਹੜੇ-ਕਿਹੜੇ ਝੋਨੇ ਚੱਕਣ ਬਾਰੇ ਗੱਲ ਕੀਤੀ ਆ, ਉਹਨਾਂ ਬਾਰੇ ਦੇ ਜਿਹੜੇ ਜਿਹੜੇ ਝੋਨੇ ਚੱਕਣੇ ਆ ਤੇ ਉਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਝਾੜ ਕਿਸ ਝੋਨੇ ਦੀ ਕਿਸਮ ਦਾ ਪਾਇਆ ਗਿਆ ਵਾ। ਪਹਿਲਾਂ ਤਾਂ ਜੇ ਪੁਰਾਣੀਆਂ ਜਿਹੜੀਆਂ ਵੈਰਾਈਟੀਆਂ ਪੀ ਆਰ ਇੱਕ ਸੌ ਚੌਦਾਂ ਚੱਲਦੀ ਆ, ਉਸ ਤੋਂ ਬਾਅਦ ਪੀ ਆਰ ਇੱਕ ਸੌ ਇੱਕੀ, ਫਿਰ ਪੀ ਆਰ ਇੱਕ ਸੌ ਛੱਬੀ, ਇੱਕ ਸੌ ਸਤਾਈ, ਇੱਕ ਸੌ ਅਠਾਈ, ਇੱਕ ਸੌ ਉਨੱਤੀ, ਪੀ ਆਰ ਇੱਕ ਸੌ ਤੀਹ ਆਈ ਆ, ਪੀ ਆਰ ਇੱਕ ਸੌ ਇਕੱਤੀ ਤੇ ਹੁਣ ਆਈ ਆ ਜੀ ਪੀ ਆਰ ਇੱਕ ਸੌ ਬੱਤੀ। ਸਪੈਸ਼ਲੀ ਫੋਕਸ ਆ ਪੰਜਾਬ ਸਰਕਾਰ ਦਾ ਪਰਮਲ ਵੈਰਾਈਟੀਆਂ ਜਿਹੜੀਆਂ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਨੇ, ਉਹਨਾਂ ਨੂੰ ਚੱਕਣ ਦਾ। ਤੇ ਉਹਨਾਂ ਦੇ ਵਿੱਚੋਂ ਸਭ ਤੋਂ ਜਿਹੜੀਆਂ ਟੌਪ ਦੀਆਂ ਕਿਸਮਾਂ ਹੈ, ਜੇ ਗੱਲ ਕਰੀਏ ਆਪਾਂ ਤਰਨਤਾਰਨ ਅੰਮ੍ਰਿਤਸਰ ਏਰੀਏ ਦੀ, ਇਹਦੇ ਵਿੱਚ ਪੀ ਆਰ ਇੱਕ ਸੌ ਚੌਦਾਂ ਦਾ ਚੰਗਾ ਝਾੜ ਆ, ਜਿਹਦਾ ਐਵਰੇਜ ਝਾੜ ਉਨੱਤੀ ਤੀਹ ਕੁਇੰਟਲ ਆ ਜਾਂਦਾ ਵਾ। ਇੱਦਾਂ ਹੀ ਪੀ ਆਰ ਇੱਕ ਸੌ ਇਕੱਤੀ ਫੇਮਸ ਹੋਇਆ। ਪੀ ਆਰ ਇੱਕ ਸੌ ਇਕੱਤੀ ਦਾ ਚੰਗਾ ਝਾੜ ਆ ਪੂਰੇ ਪੰਜਾਬ ਦੇ ਵਿੱਚ, ਲਗਭਗ ਇਕੱਤੀ ਬੱਤੀ ਕੁਇੰਟਲ ਐਵਰੇਜ ਝਾੜ ਆ ਜਿਹੜਾ ਸਤਾਰਾਂ ਮੋਇਸਚਰ ਤੇ ਕਿਸਾਨਾਂ ਦਾ ਆ ਜਾਂਦਾ ਵਾ। ਹੁਣ ਜਿਹੜੀ ਨਵੀਂ ਕਿਸਮ ਕੱਢੀ ਆ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਨੇ, ਉਹ ਆ ਜੀ ਪੀ ਆਰ ਇੱਕ ਸੌ ਬੱਤੀ। ਉਹ ਵੀ ਇੱਕ ਸੌ ਇਕੱਤੀ ਦੇ ਸਮੇਂ 'ਤੇ ਲੱਗਦੀ ਆ, ਲਗਭਗ ਇੱਕ ਸੌ ਗਿਆਰਾਂ ਦਿਨ ਲੈਂਦੀ ਆ। ਉਹਦਾ ਵੀ ਜਿਹੜਾ ਚੰਗਾ ਝਾੜ ਆ, ਲਗਭਗ ਐਵਰੇਜ ਜਿਹੜਾ ਝਾੜ ਉਹਦਾ ਦੱਸਿਆ ਗਿਆ ਸਾਢੇ ਇਕੱਤੀ ਕੁਇੰਟਲ। ਪੰਜਾਬ ਸਰਕਾਰ ਦਾ ਫੋਕਸ ਇਹਨਾਂ ਵੈਰਾਈਟੀਆਂ ਨੂੰ ਚੱਕਣ ਦਾ ਵਾ। ਜੇ ਆਪਾਂ ਗੱਲ ਕਰੀਏ ਸ਼ੈਲਰਾਂ ਦੀ, ਸ਼ੈਲਰ ਇਹਨਾਂ ਵੈਰਾਈਟੀਆਂ ਨੂੰ ਕਿਤੇ ਕਿਤੇ ਪਸੰਦ ਕਰਦੇ ਆ, ਕਈ ਜਗ੍ਹਾ ਤੇ ਨਹੀਂ ਪਸੰਦ ਕਰਦੇ। ਕਈ ਜਗ੍ਹਾ ਤੇ ਇੱਕ ਸੌ ਛੱਬੀ ਚੱਕਦੇ ਆ, ਕਈ ਜਗ੍ਹਾ ਤੇ ਨਹੀਂ ਚੱਕਦੇ। ਇੱਦਾਂ ਹੀ ਇਕੱਤੀ ਕਈ ਜਗ੍ਹਾ ਤੇ ਚੱਕਦੇ ਆ। ਕੋਈ ਕਹਿੰਦਾ ਟੋਟਾ ਵਾ, ਕੋਈ ਕਹਿੰਦਾ ਸਿੱਲ ਬਹੁਤ ਆ ਇਹਦੇ ਵਿੱਚ। ਇੱਦਾਂ ਹੀ ਹੁਣ ਸੁਪਰੀਮ ਇੱਕ ਸੌ ਦਸ ਦੀ ਗੱਲ ਕਰੀਏ, ਉਹ ਵੀ ਕਈ ਜਗ੍ਹਾ ਤੇ ਸ਼ੈਲਰ ਆ ਜਿਹੜੇ ਹੱਸ ਕੇ ਚੱਕਦੇ ਆ ਤੇ ਕਈ ਜਗ੍ਹਾ ਤੇ ਉਹਦੀ ਪ੍ਰੋਬਲਮ ਆਉਂਦੀ ਆ। ਇਹ ਜਿਹੜੇ ਮਸਲੇ ਆ, ਇਹ ਸਰਕਾਰ ਨੂੰ ਚੰਗੀ ਤਰ੍ਹਾਂ ਸੋਲਵ ਕਰਨੇ ਚਾਹੀਦੇ ਆ ਤਾਂ ਜੋ ਕਿਸਾਨਾਂ ਦੀ ਹੈਲਪ ਹੋ ਸਕੇ। ਕਿਸਾਨ ਜਿਹੜਾ ਵੀ ਝੋਨਾ ਲਾਉਣਾ ਚਾਹੁੰਦੇ, ਤਾਂ ਜੋ ਉਹ ਬਿਨਾਂ ਕਿਸੇ ਡਰ ਤੋਂ ਕੋਈ ਵੀ ਝੋਨਾ ਜਿਹੜਾ ਲਾਉਣ, ਉਹ ਚੱਕਿਆ ਜਾਵੇ। ਪਰ ਇਹ ਜਿਹੜੀਆਂ ਵੈਰਾਈਟੀਆਂ ਏ, ਮੇਨ ਜਿਹੜੀਆਂ ਸਭ ਤੋਂ ਵੱਧ ਝਾੜ ਵਾਲੀਆਂ ਕਿਸਮਾਂ, ਉਹ ਆ ਜੀ ਪੀ ਆਰ ਇੱਕ ਸੌ ਇਕੱਤੀ ਤੇ ਸੁਪਰੀਮ ਇੱਕ ਸੌ ਦਸ। ਇਹ ਝਾੜ ਵਾਲੀਆਂ ਵੈਰਾਈਟੀਆਂ ਇਹਨਾਂ ਦੇ ਵਿੱਚੋਂ ਲਾਉਣ ਦੀ ਕੋਸ਼ਿਸ਼ ਕਰਿਓ ਤਾਂ ਜੋ ਆਪਣੇ ਝਾੜ ਦੇ ਵਿੱਚ ਵਾਧਾ ਹੋਵੇ ਤੇ ਆਪਾਂ ਚਾਰ ਪੈਸੇ ਕਮਾ ਸਕੀਏ। ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ। ਧੰਨਵਾਦ।